ਸਰ ਸਾਹਮਣੇ ਸਰ, ਇੱਕ ਮਿੰਟ, ਇੱਕ ਮਿੰਟ।
ਇੱਧਰ ਇੱਧਰ ਆਓ।
ਆਓ ਜੀ। ਮੈਂ ਸਾਹਿਬ ਨਹੀਂ ਰੱਖਿਆ, ਹੱਥ ਰੱਖਿਓ, ਮੁੱਠੀ ਨਾ ਰੱਖਿਓ।
ਸਮਝੋ
ਇਹ ਤੇ ਤੋਂ ਆਈ ਜੀ
ਲਓ ਜੀ, ਸਰਕਾਰ ਪਹਿਲੇ ਵੀ ਲੈ ਕੇ ਆਏ ਨਾਲ।
ਉਹ ਮੈਨੇਜਰ ਸਾਹਿਬ ਨੂੰ ਬੁਲਾ ਆ ਗਿਆ
ਲਓ ਜੀ।
ਬੜੇ ਹਾਂਜੀ। ਵੀਰ ਭਾਜੀ, ਇੱਧਰ ਸਾਹਮਣੇ।
ਅਸੀਂ ਸ਼ਾਹੀ ਇਮਾਮ ਸਾਹਿਬ ਦਾ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਆਉਣ ਤੇ ਤਹਿ ਦਿਲੋਂ ਸਵਾਗਤ ਵੀ ਕਰਦੇ ਹਾਂ ਤੇ ਜੋ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਇਹਨਾਂ ਦੀ ਇੱਕ ਅਪੀਲ ਤੇ ਮੁਸਲਮਾਨ ਭਾਈਚਾਰੇ ਵੱਲੋਂ ਜੋ ਸੈਂਕੜੋਂ ਟਰੱਕ ਔਰ ਰਾਸ਼ਨ ਦੇ ਔਰ ਹੋਰ ਜ਼ਰੂਰਤ ਦੇ ਸਮਾਨ ਦੇ ਆਏ ਨੇ, ਉਹਦੇ ਲਈ ਪੂਰੇ ਮੁਸਲਮਾਨ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਆਪਾਂ ਸ਼ੁਰੂ ਤੋਂ ਪੜ੍ਹਦੇ ਆ ਰਹੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਇਹਦੀ ਅੱਜ ਪ੍ਰਤੱਖ ਮਿਸਾਲ ਸ਼ਾਹੀ ਇਮਾਮ ਸਾਹਿਬ ਨੇ ਜਿਹੜੀ ਕਾਇਮ ਕੀਤੀ ਆ। ਉਹ ਸ਼ੁਰੂ ਤੋਂ ਹੀ ਜਦੋਂ ਦੇ ਹੜ੍ਹ ਆਏ ਹਨ, ਉਦੋਂ ਦੀਆਂ ਆਪਣੀਆਂ ਰਾਸ਼ਨ ਦੀਆਂ ਗੱਡੀਆਂ ਤੇ ਹੋਰ ਸਮੱਗਰੀ ਜਿਹੜੀ ਭੇਜ ਰਹੇ ਨੇ। ਅੱਜ ਉਹ ਆਪ ਸਪੈਸ਼ਲ ਇੱਥੇ ਅੱਜ ਜਿਹੜਾ ਡੀਜ਼ਲ ਵੰਡਣ ਦੀ ਸੇਵਾ ਇਹਨਾਂ ਨੇ ਸ਼ੁਰੂ ਕੀਤੀ ਆ ਅਕਾਲੀ ਫੂਲਾ ਸਿੰਘ ਦੇ ਬੁਰਜ ਤੋਂ। ਉਹ ਇਹਨਾਂ ਨੇ ਸਪੈਸ਼ਲ ਐਡਵਾਂਸ ਟੈਕਨੋਲੋਜੀ ਨਾਲ ਗੱਡੀ ਤਿਆਰ ਕੀਤੀ, ਜਿਸ 'ਚ ਤਿੰਨ ਹਜ਼ਾਰ ਲੀਟਰ ਕਪੈਸਿਟੀ ਦਾ ਟੈਂਕਰ ਰਖਾਇਆ, ਬਕਾਇਦਾ ਉਹਦੇ ਪੰਪ ਵਾਂਗੂ ਨੋਜ਼ਲ ਲਾਈ ਆ, ਮੀਟਰ ਲੱਗਾ, ਜਿਹਨੂੰ ਜਿੰਨੇ ਤੇਲ ਦੀ ਲੋੜ ਆ ਉਹ ਸ਼ਾਹੀ ਇਮਾਮ ਸਾਹਿਬ ਕਹਿ ਰਹੇ ਉਹਨਾਂ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇਗਾ। ਜਿਹੜੀਆਂ ਉੱਥੋਂ ਦੀਆਂ ਪਿੰਡਾਂ ਦੀਆਂ ਸ- ਹੈਗੀਆਂ ਪੰਚਾਇਤਾਂ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦੇ ਅਨੁਸਾਰ ਇਹਨਾਂ ਇਹਨਾਂ ਡੀਜ਼ਲ ਦਿੱਤਾ ਜਾਊਗਾ। ਇਹ ਤਕਰੀਬਨ ਰੋਜ਼ ਦੀਆਂ ਤਿੰਨ ਹਜ਼ਾਰ ਲੀਟਰ ਡੀਜ਼ਲ ਇਹਨਾਂ ਨੇ ਕਿਹਾ ਹੈ ਕਿ ਰੋਜ਼ ਦਿਆਂਗੇ। ਇਹਦੇ ਨਾਲ ਜਿਹੜੇ ਆ ਕਿਸਾਨ ਭਰਾ ਜਿਹੜੇ ਆਪਣੇ ਜੂਝ ਰਹੇ ਆ ਇਹੋ ਜਿਹੀ ਸਥਿਤੀ ਤੋਂ, ਉਹਨਾਂ ਨੂੰ ਕਾਫੀ ਰਾਹਤ ਮਿਲੂਗੀ। ਇਹ ਇੱਕ ਮਦਦ ਨਹੀਂ, ਇਹ ਘੱਟੋ ਘੱਟ ਆਪਣੀ ਮੁਹੱਬਤ ਦਾ ਸੰਦੇਸ਼ ਸ਼ਾਹੀ ਇਮਾਮ ਸਾਹਿਬ ਵੱਲੋਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਜਾ ਰਿਹਾ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਆ। ਇਹਦੇ ਨਾਲ ਆਪਸੀ ਭਾਈਚਾਰਕ ਸਾਂਝ ਤੇ ਜਿਹੜਾ ਆਪਸੀ ਪ੍ਰੇਮ ਪਿਆਰ ਵਧੂਗਾ। ਮੈਂ ਇਹਨਾਂ ਨੂੰ ਇੱਥੇ ਆਇਆ ਤੇ ਜੀ ਆਇਆਂ ਵੀ ਕਹਿੰਦਾ ਤੇ ਧੰਨਵਾਦ ਵੀ ਕਰਦਾ, ਜਿਹੜਾ ਇਹ ਮੁਸਲਿਮ ਭਾਈਚਾਰਾ ਜਿਹੜਾ ਸਿੱਖਾਂ ਦੀ ਬਾਂਹ, ਹਿੰਦੂਆਂ ਦੀ ਤੇ ਨਾਲ ਉਹਨਾਂ ਦੇ ਸਾਰੇ ਜਿੰਨੇ ਵੀ ਸਾਥੀ ਆ, ਉਹ ਨਾਲ ਫੜ ਕੇ ਮਦਦ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਡਾਕਟਰ ਹਰਮੀਤ ਸਿੰਘ ਸਲੂਜਾ। ਜਿਵੇਂ ਆਪ ਜੀ ਦੇਖ ਰਹੇ ਹੋ ਕਿ ਅੱਜ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਤੋਂ, ਜੋ ਲੁਧਿਆਣੇ ਤੋਂ ਸ਼ਾਹੀ ਇਮਾਮ ਸਾਹਿਬ ਨੇ ਮੁਸਲਮਾਨ ਭਾਈਚਾਰੇ ਵੱਲੋਂ ਉਹ ਇੱਕ ਮੋਬਾਈਲ ਪੈਟਰੋਲ ਪੰਪ ਨਾਲ ਲੈ ਕੇ ਆਏ ਨੇ। ਇੱਕ ਨਿਵੇਕਲੀ ਪਹਿਲ ਕੀਤੀ ਹੈ ਉਹਨਾਂ ਨੇ। ਤੁਸੀਂ ਦੇਖਿਆ ਸਾਰਾ ਸਿਸਟਮ ਕਿ ਇੱਕ ਗੱਡੀ ਦੇ ਵਿੱਚ ਉਹਨਾਂ ਨੇ ਟੈਂਕਰ ਲਗਾ ਕੇ ਅੱਗੇ ਮੀਟਰ ਲਗਾ ਕੇ ਨੋਜ਼ਲ ਫਿੱਟ ਕੀਤੀ ਹੈ, ਤਾਂ ਜੋ ਉਹ ਆਪਣਾ ਲੋੜ ਅਨੁਸਾਰ ਜਿਹੜੀ ਪਿੰਡਾਂ ਦੇ ਵਿੱਚ ਡੀਜ਼ਲ ਦੀ ਸੇਵਾ ਚੱਲ ਰਹੀ ਹੈ, ਉਹ ਡੀਜ਼ਲ ਦਾ ਲੰਗਰ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਹੈ, ਜਿਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ।
ਔਰ ਨਾਲ ਇੱਕ ਬ੍ਰਦਰਹੁੱਡ ਦਾ ਜੋ ਉਹਨਾਂ ਨੇ ਮੈਸੇਜ ਦਿੱਤਾ ਹੈ, ਉਹ ਇੱਕ ਮਿਸਾਲ ਕਾਇਮ ਕੀਤੀ ਹੈ ਉਹਨਾਂ ਨੇ ਭਾਈਚਾਰਕ ਸਾਂਝ ਦੀ ਕਿ ਜੇ ਪੰਜਾਬ ਤੇ ਭੀੜ ਪਈ ਹੈ ਤੇ ਹਮੇਸ਼ਾ ਪੰਜਾਬ ਹਰ ਜਗ੍ਹਾ ਦੁਨੀਆ ਭਰ ਵਿੱਚ ਜਾ ਕੇ ਖਲੋ ਰਿਹਾ। ਤੇ ਅੱਜ ਦੇਸ਼ ਭਰ ਤੋਂ ਮੁਸਲਮਾਨ ਭਾਈਚਾਰਾ ਜਿਹੜਾ ਉਹ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਪੰਜਾਬੀਆਂ ਦੇ ਨਾਲ ਆ ਕੇ ਇਸ ਦੁੱਖ ਦੀ ਘੜੀ 'ਚ, ਇਸ ਮੁਸੀਬਤ ਦੀ ਘੜੀ 'ਚ ਨਾਲ ਖੜਾ ਹੋਇਆ। ਔਰ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ ਜੋ ਮੁਸਲਮਾਨ ਭਾਈਚਾਰੇ ਨੇ ਅੱਗੇ ਵੱਧ ਕੇ ਜੋ ਇੱਕ ਨਿਵੇਕਲੀ ਪਹਿਲ ਕੀਤੀ ਹੈ, ਉਹ ਬਹੁਤ ਸ਼ਲਾਘਾਯੋਗ ਹੈ ਔਰ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਜੀ ਆਇਆਂ ਨੂੰ ਵੀ ਆਖਦੇ ਹਾਂ ਇੱਥੇ ਆਏ।
ਕਿਹੜੇ ਕਿਹੜੇ ਇਲਾਕੇ 'ਚ ਵੰਡਿਆ ਜਾਏ ਤਾਂ ਕਿੰਨਾ ਡੀਜ਼ਲ ਵੰਡਿਆ?
ਇਹ ਇੱਕ ਟੈਂਕਰ ਦੇ ਵਿੱਚ ਤਿੰਨ ਹਜ਼ਾਰ ਲੀਟਰ ਡੀਜ਼ਲ ਆ ਜਾਂਦਾ ਜੀ ਔਰ ਡੀ- ਟੈਂਕਰ ਦੇ ਨਾਲ ਉਹਨਾਂ ਨੇ ਇੱਕ ਨੋਜ਼ਲ ਫਿੱਟ ਕੀਤੀ ਹੈ ਜਿਹਦੇ ਵਿੱਚ ਪੂਰਾ ਕਾਊਂਟ ਆ ਜਾਂਦਾ ਕਿ ਤੁਸੀਂ ਕਿੰਨੇ ਲੀਟਰ ਡੀਜ਼ਲ ਜਿਹੜਾ ਉੱਥੋਂ ਰਿਲੀਜ਼ ਕਰ ਰਹੇ ਹੋ। ਔਰ ਉਹ ਇਹਨਾਂ ਦੇ ਕਹਿਣ ਮੁਤਾਬਿਕ ਤਿੰਨ ਹਜ਼ਾਰ ਲੀਟਰ ਡੀਜ਼ਲ ਜਿਹੜਾ ਇਹ ਡੇਲੀ ਲੰਗਰ ਦੇ ਤੌਰ ਤੇ ਜਿਹੜਾ ਉਹ ਵੱਖਰੇ ਵੱਖਰੇ ਪਿੰਡਾਂ, ਜਿਵੇਂ ਰਮਦਾਸ ਹੈ, ਕੋਟ ਗੁਰਬਖਸ਼ ਹੈ, ਆਪਣਾ ਡੇਰਾ ਬਾਬਾ ਨਾਨਕ ਹੈ ਜਾਂ ਸੁਲਤਾਨਪੁਰ ਲੋਧੀ ਦੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਪਿੰਡ ਨੇ, ਉਹ ਸਾਰੇ ਪਿੰਡਾਂ ਦੇ ਵਿੱਚ ਲੋੜ ਅਨੁਸਾਰ ਇਹਨਾਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਸਰਪੰਚਾਂ ਨਾਲ, ਪਿੰਡ ਦੀਆਂ ਪੰਚਾਇਤਾਂ ਦੇ ਨਾਲ ਸੰਪਰਕ ਦੇ ਵਿੱਚ ਨੇ ਤੇ ਉੱਥੇ ਲੋੜ ਅਨੁਸਾਰ ਜਿਹੜਾ ਇਹ ਡੀਜ਼ਲ ਦਾ ਲੰਗਰ ਪਹੁੰਚਾ ਰਹੇ ਨੇ। ਦੇਖੋ ਭਾਜੀ, ਇਹੀ ਸਾਡੇ ਦੇਸ਼ ਦੀ ਇੱਕ ਵਿਲੱਖਣਤਾ ਹੈ ਕਿ ਜਿਹੜਾ ਭਾਰਤ ਦੇਸ਼ ਹੈ ਸਾਡਾ, ਇਹ ਅਨੇਕ ਧਰਮ, ਜਾਤ ਔਰ ਜਿਹੜੀਆਂ ਆਪਣਾ ਸਾਡੀਆਂ ਭਾਸ਼ਾਵਾਂ ਨੂੰ ਨਾਲ ਲੈ ਕੇ ਚੱਲ ਰਿਹਾ ਹੈ। ਔਰ ਇਹ ਭਾਈਚਾਰਕ ਸਾਂਝ ਦਾ ਜੋ ਮੈਸੇਜ ਇਹਨਾਂ ਨੇ ਦਿੱਤਾ ਹੈ, ਇਹਦੀ ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਿਆਦਾ ਇੱਕ ਲੋੜ ਸੀ ਸਮੇਂ ਦੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਾਂ, ਬੁਰਜ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਸਥਾਨ ਹੈ, ਗੁਰਦੁਆਰਾ ਸਾਹਿਬ, ਇੱਥੇ ਮੌਜੂਦ ਹਾਂ। ਅ, ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ, ਜਿਹੜੀ ਕਿ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ, ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ। ਔਰ ਉਸ ਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੱਕ ਹਿੰਦੂ ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ, ਉਹ ਤੋੜ ਦਿੱਤੇ ਗਏ ਸੀਗੇ। ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ। ਤੇ ਅਸੀਂ ਇੱਕ ਵਾਰੀ ਫਿਰ ਐਤਕੀ ਦੋ ਹਜ਼ਾਰ ਪੱਚੀ 'ਚ ਉਸੀ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖ ਦਰਦ 'ਚ ਖੜਾ ਹੋਇਆ, ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ। ਤੇ ਮੈਂ ਤਾਂ ਪਹਿਲਾਂ ਰਿਣੀ ਹਾਂ ਸਾਰੇ ਭਾਰਤ ਦੇ ਉਹਨਾਂ ਮੁਸਲਿਮ ਸੰਸਥਾਵਾਂ ਦਾ, ਮਸਜਿਦਾਂ ਦਾ, ਕਿ ਪਿਛਲੇ ਡੇਢ ਮਹੀਨੇ 'ਚ ਸਾਡੇ ਕੋਲ ਤਿੰਨ ਹਜ਼ਾਰ ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ, ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਿਆ ਗਿਆ। ਤੇ ਅਸੀਂ ਸ਼ੁਰੂ 'ਚ ਇੱਕ ਗੱਲ ਕਹੀ ਸੀ ਕਿ ਵੀ ਜਿਹੜਾ ਸਾਥ ਹੈ, ਇਹ ਮੁਹੱਬਤ ਦਾ ਹੈ, ਇਹ ਭਾਈਚਾਰਕ ਸਾਂਝ ਦਾ ਹੈ, ਇਹ ਕੋਈ ਮਦਦ ਨਹੀਂ ਹੈ, ਇੱਕ ਮੁਹੱਬਤ ਹੈ। ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਉਣੀ ਚਾਹੀਦੀ ਹੈ। ਤੇ ਪਾਣੀ ਉਤਰ ਗਿਆ ਤੇ ਅੱਜ ਕੱਲ੍ਹ ਪਿੰਡਾਂ 'ਚ ਕੰਮ ਸ਼ੁਰੂ ਹੋ ਗਿਆ ਟਰੈਕਟਰਾਂ ਦੇ ਜ਼ਰੀਏ ਮਿੱਟੀ ਕੱਢਣ ਦਾ, ਖੇਤਾਂ ਨੂੰ ਸਾਫ਼ ਕਰਨ ਦਾ। ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ, ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ। ਲੇਕਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਅ, ਸ਼੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਅ, ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ, ਤੇ ਇਸ ਲਈ ਡੀਜ਼ਲ ਵੰਡਣ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਹਾਂ। ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ ਸਿਲਸਿਲਾ ਹੈ ਲੰਗਰ ਅ, ਡੀਜ਼ਲ ਦਾ, ਇਹਨੂੰ ਜਾਰੀ ਰੱਖਾਂਗੇ ਤਕਰੀਬਨ ਪੰਦਰਾਂ ਵੀਹ ਦਿਨ ਤੱਕ, ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ, ਉਹ ਅੱਜ ਤੋਂ ਸ਼ੁਰੂ ਕਰਦੇ ਪਏ ਹਾਂ ਜੀ। ਇੱਥੇ
ਇਮਾਮ ਜੀ, ਬੜੀ ਵੱਡੀ ਮਾਤਰਾ ਦੇ ਵਿੱਚ ਮੰਗ ਹੈ ਡੀਜ਼ਲ ਦੀ, ਖਾਦ ਦੀ, ਬੀਜ ਦੀ।
ਜੀ।
ਇਹਨਾਂ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ ਜੀ?
ਅਸੀਂ ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਧਾਨ ਨੇ ਅਬਦੁਲ ਨੂਰ ਜੀ, ਮੇਰੇ ਨਾਲ ਨੇ। ਲਗਾਤਾਰ ਅਸੀਂ ਬੜੇ ਇੱਕ ਯੋਜਨਾਬੱਧ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਦ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ, ਉਸ ਤੋਂ ਬਾਅਦ ਅਸੀਂ ਉਹਦੇ ਨਾਲ ਨਾਲ ਤਰਪਾਲਾਂ ਔਰ ਮੱਛਰਦਾਨੀਆਂ, ਅਲੱਗ-ਅਲੱਗ ਚੀਜ਼ਾਂ। ਹੁਣ ਜਦੋਂ ਅਸੀਂ ਆ ਵੀ ਸ਼ੁਰੂ ਕਰ ਰਹੇ ਹਾਂ ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਹਾਂ। ਅੱਜ ਵੀ ਜਿਸ ਪਿੰਡ 'ਚ ਜਾ ਰਹੇ ਹਾਂ, ਕੋਟ ਗੁਰਬਖਸ਼ ਸਿੰਘ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ, ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਪਰਕ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾਂ ਕਿਹਨਾਂ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਹੈ ਔਰ ਕਿੰਨਾ ਡੀਜ਼ਲ ਚਾਹੀਦਾ, ਉੱਥੋਂ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕਰਦੇ ਪਏ ਹਾਂ।
ਕੋਟ ਗੁਰਬਖਸ਼।